ਕੋਟਦੁੰਨੇ ਹੋਇਆ ਭਾਨਾ ਸਿੱਧੂ ਦੇ ਹੱਕ ਵਿੱਚ ਠਾਠਾਂ ਮਾਰਦਾ ਇਕੱਠ। ਤੁਸੀਂ ਦੇਖ ਰਹੇ ਹੋ ਕੋਟਦੁੰਨੇ ਤੋਂ ਤਸਵੀਰਾਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਭਾਨੇ ਸਿੱਧੂ ਦੇ ਸਮਰਥਕ ਹੈ ਜਿਹੜੇ ਉਸ ਨੂੰ ਪਿਆਰ ਕਰਨ ਵਾਲੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਇਕੱਠ ਹੋਇਆ, ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਹੋਈਆਂ ਨੇ। ਲੱਖਾ ਸਿਧਾਣਾ ਤੋਂ ਇਲਾਵਾ ਹੋਰ ਜਿਹੜੇ ਸੋਸ਼ਲ ਵਰਕਰ ਹੈ ਉਹ ਵੀ ਪਹੁੰਚੇ ਹੋਏ ਨੇ ਔਰ ਵੱਡੀ ਗਿਣਤੀ ਦੇ ਵਿੱਚ ਇਕੱਠ ਅੱਜ ਕੀਤਾ ਗਿਆ ਹੈ ਕੋਟਦੁੰਨੇ ਦੇ ਵਿੱਚ ਭਾਨਾ ਸਿੱਧੂ ਦੇ ਹੱਕ ਵਿੱਚ। ਤੁਹਾਨੂੰ ਦੱਸ ਦਈਏ ਕਿ ਭਾਨਾ ਸਿੱਧੂ ਤੇ ਜਿਹੜੇ ਤਿੰਨ ਮਾਮਲੇ ਦਰਜ ਕੀਤੇ ਗਏ ਹੈ, ਰਿਮਾਂਡ ਤੇ ਭਾਨਾ ਸਿੱਧੂ ਨੂੰ ਰੱਖਿਆ ਗਿਆ ਤੇ ਔਰ ਰਿਹਾ ਜਦੋਂ ਹੋਣਾ ਸੀ, ਜ਼ਮਾਨਤ ਹੋਣੀ ਸੀ, ਤਾਂ ਉਸ ਦੇ ਉੱਪਰ ਉੱਪਰ ਦੀ ਉੱਪਰ ਜਿਹੜਾ ਇੱਕ ਹੋਰ ਪਰਚਾ ਕੀਤਾ ਗਿਆ, ਤਾਂ ਇੱਕ ਤੀਜਾ ਪਰਚਾ ਅਬੋਹਰ ਦੇ ਵਿੱਚ ਵੀ ਕੀਤਾ ਗਿਆ। ਤਾਂ ਉਸ ਨੂੰ ਲੈ ਕੇ ਵੱਡਾ ਇਕੱਠ ਕੋਟਦੁੰਨੇ ਤੋਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਵੱਡੀ ਗਿਣਤੀ ਵਿੱਚ ਸਮਰਥਕ ਪਹੁੰਚੇ ਹੋਏ। ਕੋਟਦੁੰਨੇ ਹੋਇਆ ਭਾਨਾ ਸਿੱਧੂ ਦੇ ਹੱਕ ਵਿੱਚ ਠਾਠਾਂ ਮਾਰਦਾ ਇਕੱਠ। ਤੁਸੀਂ ਦੇਖ ਰਹੇ ਹੋ ਕੋਟਦੁੰਨੇ ਤੋਂ ਤਸਵੀਰਾਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਭਾਨੇ ਸਿੱਧੂ ਦੇ ਸਮਰਥਕ ਹੈ ਜਿਹੜੇ ਉਸ ਨੂੰ ਪਿਆਰ ਕਰਨ ਵਾਲੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਇਕੱਠ ਹੋਇਆ, ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਹੋਈਆਂ ਨੇ। ਲੱਖਾ ਸਿਧਾਣਾ ਤੋਂ ਇਲਾਵਾ ਹੋਰ ਜਿਹੜੇ ਸੋਸ਼ਲ ਵਰਕਰ ਹੈ ਉਹ ਵੀ ਪਹੁੰਚੇ ਹੋਏ ਨੇ ਔਰ ਵੱਡੀ ਗਿਣਤੀ ਦੇ ਵਿੱਚ ਇਕੱਠ ਅੱਜ ਕੀਤਾ ਗਿਆ ਹੈ ਕੋਟਦੁੰਨੇ ਦੇ ਵਿੱਚ ਭਾਨਾ ਸਿੱਧੂ ਦੇ ਹੱਕ ਵਿੱਚ। ਤੁਹਾਨੂੰ ਦੱਸ ਦਈਏ ਕਿ ਭਾਨਾ ਸਿੱਧੂ ਤੇ ਜਿਹੜੇ ਤਿੰਨ ਮਾਮਲੇ ਦਰਜ ਕੀਤੇ ਗਏ ਹੈ, ਰਿਮਾਂਡ ਤੇ ਭਾਨਾ ਸਿੱਧੂ ਨੂੰ ਰੱਖਿਆ ਗਿਆ ਤੇ ਔਰ ਰਿਹਾ ਜਦੋਂ ਹੋਣਾ ਸੀ, ਜ਼ਮਾਨਤ ਹੋਣੀ ਸੀ, ਤਾਂ ਉਸ ਦੇ ਉੱਪਰ ਉੱਪਰ ਦੀ ਉੱਪਰ ਜਿਹੜਾ ਇੱਕ ਹੋਰ ਪਰਚਾ ਕੀਤਾ ਗਿਆ, ਤਾਂ ਇੱਕ ਤੀਜਾ ਪਰਚਾ ਅਬੋਹਰ ਦੇ ਵਿੱਚ ਵੀ ਕੀਤਾ ਗਿਆ। ਤਾਂ ਉਸ ਨੂੰ ਲੈ ਕੇ ਵੱਡਾ ਇਕੱਠ ਕੋਟਦੁੰਨੇ ਤੋਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਵੱਡੀ ਗਿਣਤੀ ਵਿੱਚ ਸਮਰਥਕ ਪਹੁੰਚੇ ਹੋਏ। ਕੋਟਦੁੰਨੇ ਹੋਇਆ ਭਾਨਾ ਸਿੱਧੂ ਦੇ ਹੱਕ ਵਿੱਚ ਠਾਠਾਂ ਮਾਰਦਾ ਇਕੱਠ। ਤੁਸੀਂ ਦੇਖ ਰਹੇ ਹੋ ਕੋਟਦੁੰਨੇ ਤੋਂ ਤਸਵੀਰਾਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਭਾਨੇ ਸਿੱਧੂ ਦੇ ਸਮਰਥਕ ਹੈ ਜਿਹੜੇ ਉਸ ਨੂੰ ਪਿਆਰ ਕਰਨ ਵਾਲੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਇਕੱਠ ਹੋਇਆ, ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਹੋਈਆਂ ਨੇ। ਲੱਖਾ ਸਿਧਾਣਾ ਤੋਂ ਇਲਾਵਾ ਹੋਰ ਜਿਹੜੇ ਸੋਸ਼ਲ ਵਰਕਰ ਹੈ ਉਹ ਵੀ ਪਹੁੰਚੇ ਹੋਏ ਨੇ ਔਰ ਵੱਡੀ ਗਿਣਤੀ ਦੇ ਵਿੱਚ ਇਕੱਠ ਅੱਜ ਕੀਤਾ ਗਿਆ ਹੈ ਕੋਟਦੁੰਨੇ ਦੇ ਵਿੱਚ ਭਾਨਾ ਸਿੱਧੂ ਦੇ ਹੱਕ ਵਿੱਚ। ਤੁਹਾਨੂੰ ਦੱਸ ਦਈਏ ਕਿ ਭਾਨਾ ਸਿੱਧੂ ਤੇ ਜਿਹੜੇ ਤਿੰਨ ਮਾਮਲੇ ਦਰਜ ਕੀਤੇ ਗਏ ਹੈ, ਰਿਮਾਂਡ ਤੇ ਭਾਨਾ ਸਿੱਧੂ ਨੂੰ ਰੱਖਿਆ ਗਿਆ ਤੇ ਔਰ ਰਿਹਾ ਜਦੋਂ ਹੋਣਾ ਸੀ, ਜ਼ਮਾਨਤ ਹੋਣੀ ਸੀ, ਤਾਂ ਉਸ ਦੇ ਉੱਪਰ ਉੱਪਰ ਦੀ ਉੱਪਰ ਜਿਹੜਾ ਇੱਕ ਹੋਰ ਪਰਚਾ ਕੀਤਾ ਗਿਆ, ਤਾਂ ਇੱਕ ਤੀਜਾ ਪਰਚਾ ਅਬੋਹਰ ਦੇ ਵਿੱਚ ਵੀ ਕੀਤਾ ਗਿਆ। ਤਾਂ ਉਸ ਨੂੰ ਲੈ ਕੇ ਵੱਡਾ ਇਕੱਠ ਕੋਟਦੁੰਨੇ ਤੋਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਵੱਡੀ ਗਿਣਤੀ ਵਿੱਚ ਸਮਰਥਕ ਪਹੁੰਚੇ ਹੋਏ। ਕੋਟਦੁੰਨੇ ਹੋਇਆ ਭਾਨਾ ਸਿੱਧੂ ਦੇ ਹੱਕ ਵਿੱਚ ਠਾਠਾਂ ਮਾਰਦਾ ਇਕੱਠ। ਤੁਸੀਂ ਦੇਖ ਰਹੇ ਹੋ ਕੋਟਦੁੰਨੇ ਤੋਂ ਤਸਵੀਰਾਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਭਾਨੇ ਸਿੱਧੂ ਦੇ ਸਮਰਥਕ ਹੈ ਜਿਹੜੇ ਉਸ ਨੂੰ ਪਿਆਰ ਕਰਨ ਵਾਲੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਇਕੱਠ ਹੋਇਆ, ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਹੋਈਆਂ ਨੇ। ਲੱਖਾ ਸਿਧਾਣਾ ਤੋਂ ਇਲਾਵਾ ਹੋਰ ਜਿਹੜੇ ਸੋਸ਼ਲ ਵਰਕਰ ਹੈ ਉਹ ਵੀ ਪਹੁੰਚੇ ਹੋਏ ਨੇ ਔਰ ਵੱਡੀ ਗਿਣਤੀ ਦੇ ਵਿੱਚ ਇਕੱਠ ਅੱਜ ਕੀਤਾ ਗਿਆ ਹੈ ਕੋਟਦੁੰਨੇ ਦੇ ਵਿੱਚ ਭਾਨਾ ਸਿੱਧੂ ਦੇ ਹੱਕ ਵਿੱਚ। ਤੁਹਾਨੂੰ ਦੱਸ ਦਈਏ ਕਿ ਭਾਨਾ ਸਿੱਧੂ ਤੇ ਜਿਹੜੇ ਤਿੰਨ ਮਾਮਲੇ ਦਰਜ ਕੀਤੇ ਗਏ ਹੈ, ਰਿਮਾਂਡ ਤੇ ਭਾਨਾ ਸਿੱਧੂ ਨੂੰ ਰੱਖਿਆ ਗਿਆ ਤੇ ਔਰ ਰਿਹਾ ਜਦੋਂ ਹੋਣਾ ਸੀ, ਜ਼ਮਾਨਤ ਹੋਣੀ ਸੀ, ਤਾਂ ਉਸ ਦੇ ਉੱਪਰ ਉੱਪਰ ਦੀ ਉੱਪਰ ਜਿਹੜਾ ਇੱਕ ਹੋਰ ਪਰਚਾ ਕੀਤਾ ਗਿਆ, ਤਾਂ ਇੱਕ ਤੀਜਾ ਪਰਚਾ ਅਬੋਹਰ ਦੇ ਵਿੱਚ ਵੀ ਕੀਤਾ ਗਿਆ। ਤਾਂ ਉਸ ਨੂੰ ਲੈ ਕੇ ਵੱਡਾ ਇਕੱਠ ਕੋਟਦੁੰਨੇ ਤੋਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਵੱਡੀ ਗਿਣਤੀ ਵਿੱਚ ਸਮਰਥਕ ਪਹੁੰਚੇ ਹੋਏ।